ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਕਾਂਗਰਸ ਪਾਰਟੀ ਦੇ ਸਥਾਪਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਅੱਜ 138 ਵਰ੍ਹੇ ਕਾਂਗਰਸ ਪਾਰਟੀ ਦੇ ਸਥਾਪਨਾ ਦਿਵਸ ਨੂੰ ਪੂਰੇ ਹੋ ਗਏ ਔਰ ਫਖਰ ਦੀ ਗੱਲ ਇਹ ਵੀ ਹੈ ਨਾਲ ਕਿ ਸੇਵਾ ਦਲ ਨੂੰ 100 ਵਰ੍ਹੇ ਇਸ ਸੰਗਠਨ ਦੇ ਅੱਜ ਦੇ ਦਿਨ ਪੂਰੇ ਹੋਏ ਹੈ। ਮੈਂ ਸੇਵਾ ਦਲ ਦੀਆਂ ਵੀ 100 ਵਰ੍ਹਾ ਪੂਰਾ ਹੋਣ ਤੇ ਤੁਹਾਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਦੋਨੋਂ ਸੰਗਠਨ ਕਾਂਗਰਸ ਤੋਂ ਬਾਅਦ ਫਿਰ ਠੀਕ 38 ਸਾਲਾਂ ਬਾਅਦ ਸੇਵਾ ਦਲ ਹੋਂਦ ਚ ਆਈ ਔਰ ਜਿਹਦੇ ਪਹਿਲੇ ਸੇਵਾ ਦਲ ਦੇ ਜਿਹੜੇ ਅਧਿਅਕਸ਼ ਸੀਗੇ, ਉਹ ਪੰਡਤ ਜਵਾਹਰ ਲਾਲ ਨਹਿਰੂ ਜੀ ਬਣੇ। ਮੈਂ ਸਮਝਦਾ ਕਿ ਪੰਡਤ ਜਵਾਹਰ ਲਾਲ ਨਹਿਰੂ ਜੀ ਤੋਂ ਬਾਅਦ ਸੇਵਾ ਦਲ ਦੇ ਸਾਡੇ ਤਮਾਮ ਜਿਹੜੇ ਆਗੂ ਸਾਹਿਬਾਨ ਸੀ, ਉਹਨਾਂ ਨੇ ਇਹ ਪਰੰਪਰਾਵਾਂ ਕਾਂਗਰਸ ਪਾਰਟੀ ਨੂੰ ਹਮੇਸ਼ਾ ਅੱਗੇ ਲੈ ਕੇ ਜਾਂਦੀਆਂ। ਔਰ ਅੱਜ ਦਾ ਜਿਹੜਾ ਸੇਵਾ ਦਲ ਹੈ, ਮੈਂ ਸਮਝਦਾ ਪਹਿਲਾਂ ਵਾਲੇ ਸੇਵਾ ਦਲ ਨੂੰ, ਕਿਉਂਕਿ ਸੇਵਾ ਦਲ ਦੀ ਕਾਂਗਰਸ ਪਾਰਟੀ ਨਾਲੋਂ ਵੀ ਜ਼ਿਆਦਾ ਮਹੱਤਤਾ ਸੇਵਾ ਦਲ ਦੇ ਸੰਗਠਨ ਦੀ ਹੁੰਦੀ ਸੀ। ਬਹੁਤ ਵੱਡੇ ਵੱਡੇ ਆਗੂ ਇਸ ਗੱਲ ਦਾ ਫਖਰ ਮਹਿਸੂਸ ਕਰਦੇ ਸਨ ਕਿ ਅਸੀਂ ਸੇਵਾ ਦਲ ਕਾਂਗਰਸ ਦੇ ਵਿੱਚ ਆਪਦੀ ਸੇਵਾ ਨਿਭਾ ਰਹੇ ਹਾਂ। ਕਿਤੇ ਨਾ ਕਿਤੇ ਮੈਨੂੰ ਇਹ ਕਹਿਣ ਚ ਗੁਰੇਜ਼ ਨਹੀਂ ਹੈ ਕਿ ਅਸੀਂ ਆਪਦੇ ਇਸ ਸੰਗਠਨ ਦੀ ਕਿਤੇ ਨਾ ਕਿਤੇ ਥੋੜੀ ਅਣਦੇਖੀ ਕੀਤੀ, ਇਸ ਕਰਕੇ ਸਾਨੂੰ ਥੋੜਾ ਜਿਹਾ ਕਮਜ਼ੋਰੀਆਂ ਦਾ ਸਾਹਮਣਾ ਕਰਨਾ ਪਿਆ। ਅਗਰ ਇਸ ਸੰਗਠਨ ਨੂੰ ਪੰਡਤ ਜਵਾਹਰ ਲਾਲ ਨਹਿਰੂ ਜੀ ਤੋਂ ਲੈ ਕੇ ਉਸੇ ਤਰ੍ਹਾਂ ਮਜ਼ਬੂਤੀ ਦੇ ਵੱਲ ਵਧਾਇਆ ਤਾਂ ਅੱਜ ਸਾਨੂੰ ਆਰਐਸਐਸ ਵਰਗੀਆਂ ਤਾਕਤਾਂ ਦੇ ਨਾਲ ਲੜਾਈ ਲੜਨਾ ਹੋਰ ਆਸਾਨ ਹੋਣਾ ਸੀਗਾ, ਕਿਉਂਕਿ ਇਹ ਸੇਵਾ ਦਲ ਦੇਸ਼ ਦੀ ਤਰੱਕੀ ਤੇ ਉੱਨਤੀ ਵਾਸਤੇ ਔਰ ਹਰ ਵਰਗ ਦੀ ਲੜਾਈ ਤੇ ਹਰ ਵਰਗ ਦੀ ਆਵਾਜ਼ ਬੁਲੰਦ ਕਰਦਾ ਸੀ ਔਰ ਕਾਂਗਰਸ ਪਾਰਟੀ ਨੂੰ ਇਹ ਦਿਸ਼ਾ ਦਿੰਦਾ ਸੀ। ਸੋ ਮੈਂ ਸੇਵਾ ਦਲ ਦੇ ਸਾਥੀਆਂ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਦੁਬਾਰਾ ਫੇਰ ਸ਼ੁਰੂਆਤ ਕੀਤੀ ਹੈ, ਹੁਣ ਦੁਬਾਰਾ ਫੇਰ ਸ਼ੁਰੂ ਤੋਂ ਖੜਗੇ ਸਾਹਿਬ, ਰਾਹੁਲ ਗਾਂਧੀ ਜੀ ਨੇ ਹੋਰ ਤਵੱਜੋ ਦੇਣ ਦਾ ਸਾਰੇ ਕਾਂਗਰਸ ਪਾਰਟੀ ਨੂੰ ਕਿਹਾ ਕਿ ਸੇਵਾ ਦਲ ਦੀ ਤਰਫ ਅਸੀਂ ਹੋਰ ਤਵੱਜੋ ਦਈਏ ਤਾਂ ਜੋ ਸਾਨੂੰ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਲੜਨ ਵਾਲਾ ਇੱਕ ਸੰਗਠਨ ਦੁਬਾਰਾ ਫੇਰ ਅਸੀਂ ਹੈਗਾ, ਮਜ਼ਬੂਤ ਹੈ, ਲੇਕਿਨ ਉਹਨੂੰ ਹੋਰ ਅੱਗੇ ਵਧਾਈਏ।
ਕਾਂਗਰਸ ਪਾਰਟੀ ਦੇ ਤਮਾਮ ਸਾਥੀਗਣ ਇੱਥੇ ਆਏ ਹੈ। 138 ਵਰ੍ਹੇ ਪੂਰੇ ਹੋਏ ਹੈ। ਅੱਜ ਨਾਗਪੁਰ ਦੇ ਵਿੱਚ ਰਾਸ਼ਟਰੀ ਅਧਿਅਕਸ਼ ਮੱਲਿਕਾਰਜੁਨ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਦੇਸ਼ ਦੇ ਲੋਕਾਂ ਨੂੰ ਸੰਬੋਧਨ ਕਰਨਗੇ ਔਰ ਕਾਂਗਰਸ ਦੇ ਲੋਕਾਂ ਨੂੰ ਸੰਬੋਧਨ ਕਰਨਗੇ। ਮੈਨੂੰ ਲੱਗਦਾ ਕਿ ਸਾਡਾ ਇਤਿਹਾਸ ਬੜਾ ਗੌਰਵਮਈ ਹੈ। ਸਾਨੂੰ ਇਸ ਪਾਰਟੀ ਤੇ ਫਖਰ ਮਹਿਸੂਸ ਹੁੰਦਾ ਹੈ। ਬੇਸ਼ੱਕ ਅਸੀਂ ਅੱਜ ਕਈ ਰਾਜਾਂ ਦੇ ਵਿੱਚ ਕਾਂਗਰਸ ਪਾਰਟੀ ਨਹੀਂ ਹੈ, ਲੇਕਿਨ ਸਾਨੂੰ ਇਸ ਗੱਲ ਦਾ ਫਖਰ ਮਹਿਸੂਸ ਹੁੰਦਾ ਹੈ ਕਿ ਇਸ ਕਾਂਗਰਸ ਪਾਰਟੀ ਨੇ ਦੇਸ਼ ਦੀ ਬੁਨਿਆਦ ਦੇ ਵਾਸਤੇ ਬਹੁਤ ਵੱਡੇ ਵੱਡੇ ਕਦਮ ਚੱਕੇ ਔਰ ਦੇਸ਼ ਦੀ ਆਜ਼ਾਦੀ ਦੇ ਵਾਸਤੇ ਕੇਵਲ ਕਾਂਗਰਸ ਪਾਰਟੀ ਦੇ ਲੋਕਾਂ ਨੇ ਬਹੁਤ ਵੱਡਾ ਆਪ ਦਾ ਯੋਗਦਾਨ ਪਾਇਆ ਔਰ ਜਾਨ ਦੀਆਂ ਕੁਰਬਾਨੀਆਂ ਕੀਤੀਆਂ। ਇਸੇ ਕਰਕੇ ਮੈਂ ਹਮੇਸ਼ਾ ਕਹਿਣਾ ਕਿ ਕਾਂਗਰਸ ਪਾਰਟੀ ਇੱਕ ਪਾਰਟੀ ਨਹੀਂ ਹੈ, ਕਾਂਗਰਸ ਪਾਰਟੀ ਇੱਕ ਸੋਚ ਹੈ, ਕਾਂਗਰਸ ਪਾਰਟੀ ਇੱਕ ਵਿਚਾਰ ਹੈ ਔਰ ਸੋਚ ਤੇ ਵਿਚਾਰ ਕਦੇ ਮਰਦੇ ਨਹੀਂ ਹਨ। ਸਮੇਂ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਸਮੇਂ ਸਮੇਂ ਦੀ ਇਹ ਤਾਕਤਵਰ ਲੋਕਾਂ ਨੇ ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸਮੇਂ ਸਮੇਂ ਦੇ ਬਲਵਾਨ ਆਗੂਆਂ ਨੇ ਕਿਹਾ ਕਿ ਕਾਂਗਰਸ ਦਾ ਨਾਮੋ ਨਿਸ਼ਾਨ ਖਤਮ ਕਰ ਦਿਆਂਗੇ, ਲੇਕਿਨ ਕਾਂਗਰਸ ਪਾਰਟੀ ਉਹਨਾਂ ਹਨੇਰੀਆਂ ਤੇ ਭੁਚਾਲਾਂ ਦਾ ਸਾਹਮਣਾ ਕਰਦੇ ਹੋਏ ਚਟਾਨ ਵਾਂਗ ਜਿੱਥੇ ਦੇਸ਼ ਦੇ ਵਿਰੋਧ 'ਚ ਗੱਲ ਹੋਈ, ਉੱਥੇ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਹਿੱਕ ਡਾਹ ਕੇ ਉਹਨਾਂ ਤਾਕਤਾਂ ਦੇ ਖਿਲਾਫ ਖੜੇ ਹੋ ਗਏ। ਮੈਂ ਕਹਿੰਦਾ ਕਿ ਬੇਸ਼ੱਕ ਥੋੜੇ ਰਾਜਾਂ 'ਚ ਅਸੀਂ ਰਹੇ, ਬੇਸ਼ੱਕ ਸਾਡੀ ਤਾਕਤ ਘਟੀ, ਲੇਕਿਨ ਅੱਜ ਵੀ ਕਿਤੇ ਨਾ ਕਿਤੇ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਹਨ, ਲੋਕ ਵਿਰੋਧੀ ਤਾਕਤਾਂ ਹੈ, ਅਗਰ ਕਿਤੇ ਉਹਨਾਂ ਨੂੰ ਕੋਈ ਰੋਕਣ ਦੀ ਖੜਾ ਹੁੰਦਾ ਤਾਂ ਕਾਂਗਰਸ ਪਾਰਟੀ ਖੜਾ ਹੁੰਦਾ। ਇਸ ਕਰਕੇ ਦੇਸ਼ ਵਿਰੋਧੀ ਤਾਕਤਾਂ ਹਮੇਸ਼ਾ ਇਸ ਤਾਕ 'ਚ ਰਹਿੰਦੀਆਂ ਕਿ ਕਦੋਂ ਕਾਂਗਰਸ ਪਾਰਟੀ ਖਤਮ ਹੋਏਗੀ। ਇਸੇ ਕਰਕੇ ਹਮਲੇ ਤੇ ਹਮਲੇ ਕੀਤੇ ਜਾਂਦੇ ਕਾਂਗਰਸ ਪਾਰਟੀ ਤੇ, ਇਸੇ ਕਰਕੇ ਹਮਲੇ ਤੇ ਹਮਲੇ ਕੀਤੇ ਜਾਂਦੇ ਹੈ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨਾਂ ਨੇ। ਤੇ ਅੱਜ ਦੀ ਜਿਹੜੀ ਰਾਜਨੀਤੀ ਹੈ, ਚਾਹੇ ਉਹ ਕੇਂਦਰ ਦੀ ਹੈ, ਚਾਹੇ ਸਰਕਾਰਾਂ ਦੀ ਹੈ, ਪ੍ਰਦੇਸ਼ਾਂ ਦੀ ਹੈ, ਉਹਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਵੇਂ ਅਸੀਂ ਕਾਂਗਰਸ ਨੂੰ ਖਤਮ ਕਰ ਲਈਏ। ਅਗਰ ਕਾਂਗਰਸ ਖਤਮ ਕਰ ਲਾਂਗੇ ਤਾਂ ਫਿਰ ਅਸੀਂ ਆਪਣੀ ਮਨਮਰਜ਼ੀ ਤੇ ਆਪਣੀਆਂ ਮਨ ਘੜਤ ਜਿਹੜੀਆਂ ਸਕੀਮਾਂ ਉਹ ਅਸੀਂ ਦੇਸ਼ ਤੇ ਲਾਗੂ ਕਰ ਸਕਦੇ ਹਾਂ, ਆਰਐਸਐਸ ਦੀ ਸੋਚ ਦੇਸ਼ ਤੇ ਲਾਗੂ ਕਰ ਸਕਦੇ ਹਾਂ। ਪਰ ਜਿੰਨਾ ਚਿਰ ਕਾਂਗਰਸ ਜਿੰਦਾ ਹੈ, ਜਿੰਨਾ ਚਿਰ ਕਾਂਗਰਸ ਦਾ ਵਰਕਰ ਜਿਉਂਦਾ ਹੈ, ਬੇਸ਼ੱਕ ਅਸੀਂ ਕਿੰਨੇ ਵੀ ਬਲਵਾਨ ਹੋ ਜਾਈਏ, ਤਾਕਤਵਰ ਹੋ ਜਾਈਏ, ਬੇਸ਼ੱਕ ਅਸੀਂ ਪਾਰਲੀਮੈਂਟ ਦੇ ਵਿੱਚ ਸਾਡਾ ਰਾਜ ਹੋਵੇ, ਸਾਡੇ ਕੋਲ ਜਿੰਨੀਆਂ ਮਰਜ਼ੀ ਏਜੰਸੀ ਹੋਣ, ਤਾਕਤ ਹੋਵੇ, ਫਿਰ ਅਸੀਂ ਦੇਸ਼ ਤੇ ਆਪਣੀ ਮਨਮਰਜ਼ੀ ਨਹੀਂ ਕਰ ਸਕਦੇ। ਓਨਾ ਚਿਰ ਜਿੰਨਾ ਚਿਰ ਕਾਂਗਰਸ ਦਾ ਇੱਕ ਵੀ ਮੈਂਬਰ ਆਫ ਪਾਰਲੀਮੈਂਟ, ਅਜੇ ਤਾਂ 46 ਨੇ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਅੰਦਰ ਪੰਜਾਬ ਦੇ ਲੋਕ, ਕਿਉਂਕਿ ਮੈਨੂੰ ਯਾਦ ਹੈ ਕੋਈ ਵਿਅਕਤੀ ਕਹਿ ਰਿਹਾ ਸੀ, ਬੈਠਾ ਸੀ ਅੰਦਰ, ਉਹ ਕਹਿੰਦਾ ਬੜਾ ਹਾਰ ਗਿਆ, ਰਾਜਾ ਸੀ ਕੋਈ, ਬੜਾ ਨਾਰਾਜ਼ ਸੀ ਕਿ ਆਏ ਵਾਰੀ ਮੈਂ ਲੜਦਾ, ਮੈਂ ਹਾਰ ਜਾਂਦਾ। ਤੇ ਕਮਰੇ 'ਚ ਬੈਠਾ ਉਹ ਆਪਦੀ ਨਿਰਾਸ਼ਤਾ ਦੇ ਨਾਲ, ਦਿਮਾਗ ਦੇ ਨਾਲ ਲੜਾਈ ਲੜ ਰਿਹਾ ਸੀ। ਫਿਰ ਉਹਨੇ ਵੇਖਿਆ ਕਿ ਝੁੰਡ ਦੇ ਵਿੱਚ ਇੱਕ ਮੱਕੜੀ ਹੈ ਜਿਹੜੀ ਜਾਲ ਦੇ ਵਿੱਚ ਉਹ ਵਾਰੀ-ਵਾਰੀ ਉੱਤੇ ਚੜ੍ਹਨਾ ਚਾਹੁੰਦੀ ਹੈ। 17 ਵਾਰ ਉਹ ਸੋਚ ਪਿਆ ਤੇ ਉਹ ਮੱਕੜੀ ਵੱਲ ਵੇਖ ਰਿਹਾ ਸੀ। ਉਹ 17 ਵਾਰ ਚੜ੍ਹੀ ਤੇ 17 ਵਾਰ ਡਿੱਗੀ, 18ਵੀਂ ਵਾਰ ਚੜ੍ਹੀ ਤਾਂ ਫੇਰ ਉਸ ਮੱਕੜੀ ਤੋਂ ਉਹਦੇ ਦਿਮਾਗ 'ਚ ਗੱਲ ਆਈ ਕਿ ਨਹੀਂ, ਹਜੇ 17 ਵਾਰ ਹੋਰ ਮੈਨੂੰ ਥੱਲੇ ਡਿੱਗਣਾ ਹੋਏਗਾ ਤੇ ਫੇਰ ਇੱਕ ਨਾ ਇੱਕ ਦਿਨ ਮੈਂ ਚੜ੍ਹਾਂਗਾ। ਤੁਸੀਂ ਮਹਾਰਾਣਾ ਪ੍ਰਤਾਪ ਜੀ ਦੀ ਗੱਲ ਲੈ ਲਓ, ਕਿੰਨੀਆਂ ਲੜਾਈਆਂ ਲੜੇ ਔਰ ਹਾਰਦੇ ਰਹੇ, ਹਾਰਦੇ ਰਹੇ। ਕੋਈ ਐ ਨਹੀਂ ਹੈ ਕਿ ਮਹਾਰਾਣਾ ਪ੍ਰਤਾਪ ਲੜਾਈ ਲੜੇ ਤੇ ਉਹ ਜਿੱਤੇ, ਹਾਰਦੇ ਰਹੇ, ਲੇਕਿਨ ਉਹ ਲੜਦੇ ਲੜਦੇ ਸ਼ਹੀਦ ਹੋ ਗਏ। ਇਸ ਕਰਕੇ ਦੁਨੀਆ ਤੇ ਦੇਸ਼ ਦੇ ਲੋਕ ਅੱਜ ਵੀ ਮਹਾਰਾਣਾ ਪ੍ਰਤਾਪ ਨੂੰ ਯਾਦ ਕਰਦੇ ਆ। ਸੋ ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾਂਦਾ ਹੈ ਜਿਹੜੇ ਦੇਸ਼ ਦੀ ਆਜ਼ਾਦੀ, ਅਖੰਡਤਾ ਤੇ ਲੋਕਾਂ ਦੇ ਵਾਸਤੇ ਕੁਰਬਾਨੀ ਕਰਦੇ। ਔਰ ਸਾਡੀ ਪਾਰਟੀ ਨੇ ਸਾਨੂੰ ਇਹੀ ਸਿਖਾਇਆ ਗਿਆ ਹੈ ਕਿ ਲੜਨਾ ਸਿੱਖੋ, ਲੜੋ ਔਰ ਲੜ ਕੇ ਸੰਘਰਸ਼ ਕਰੋ। ਅੱਗੇ ਪ੍ਰਮਾਤਮਾ ਦੀ ਕਿਰਪਾ ਹੋਣੀ ਹੈ ਕਿ ਸਾਨੂੰ ਕੀ ਕੋਈ ਤਾਕਤ ਦਿੰਦੇ ਆ ਜਾਂ ਨਹੀਂ ਦਿੰਦੇ। ਔਰ ਮੇਰਾ ਮੰਨਣਾ ਹੈ, ਬਿਨਾਂ ਤਾਕਤ ਤੋਂ ਵੀ ਤੁਸੀਂ ਦੁਨੀਆ 'ਚ ਜਿੰਦਾ ਰਹਿ ਸਕਦੇ ਹੋ, ਬਿਨਾਂ ਤਾਕਤ ਤੋਂ ਵੀ ਤੁਸੀਂ ਦੁਨੀਆ ਦੇ ਵਿੱਚ ਕੁਝ ਐਸਾ ਕਰ ਸਕਦੇ ਹੋ ਕਿ ਰਹਿੰਦੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਕਰਨ। ਜ਼ਰੂਰੀ ਨਹੀਂ ਹੈ ਤਾਕਤ ਵਾਲੇ ਲੋਕਾਂ ਨੂੰ ਹੀ ਲੋਕ ਯਾਦ ਕਰਦੇ ਆ, ਬਿਨਾਂ ਤਾਕਤ ਵਾਲੇ ਲੋਕਾਂ ਨੂੰ ਵੀ ਲੋਕ ਯਾਦ ਕਰਦੇ ਆ, ਪਰ ਸ਼ਰਤ ਇਹ ਹੈ ਉਹਨਾਂ ਨੇ ਲੋਕਾਂ ਦੇ ਵਾਸਤੇ, ਸਮਾਜ ਵਾਸਤੇ, ਦੇਸ਼ ਵਾਸਤੇ, ਕੌਮ ਵਾਸਤੇ, ਆਪਦੇ ਭਾਈਚਾਰੇ ਵਾਸਤੇ ਕੀ ਕੁਰਬਾਨੀਆਂ ਕੀਤੀਆਂ, ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾਂਦਾ ਹੈ। ਸੋ ਬਹੁਤ ਵੱਡੀਆਂ ਤਾਕਤਾਂ ਇਸ ਕਾਂਗਰਸ ਪਾਰਟੀ ਨੂੰ ਖਤਮ ਕਰਨ ਦੇ ਵਿੱਚ ਜੁਟੀਆਂ ਹੋਈਆਂ। ਤਾਣਾ ਬਾਣਾ ਵਿਰੋਧੀਆਂ ਨੇ ਬੜੀ ਤਾਕਤ ਦੇ ਨਾਲ ਬੁਣਿਆ, ਪੈਸੇ ਦੇ ਨਾਲ ਬੁਣਿਆ। ਦੇਸ਼ ਦੇ ਅੰਦਰ ਤਮਾਮ ਜਿਹੜੇ ਵੱਡੇ ਘਰਾਣੇ ਹੈ, ਉਹਨਾਂ ਨੂੰ ਇੱਕ ਮੁੱਠੀ 'ਚ ਬੰਦ ਕਰ ਲਿਆ ਗਿਆ ਹੈ ਔਰ ਬੇਤਹਾਸ਼ਾ ਤਾਕਤ ਉਹਨਾਂ ਨੂੰ ਦੇ ਦਿੱਤੀ ਗਈ ਹੈ ਤਾਂ ਜੋ ਆਮ ਜਨਤਾ ਤੱਕ ਕਿਸੇ ਗੱਲ ਦੀ ਸੱਚਾਈ ਨਾ ਪਹੁੰਚ ਸਕੇ, ਚਾਹੇ ਉਹ ਮੀਡੀਆ ਦੇ ਖੇਤਰ 'ਚ ਹੋਵੇ, ਚਾਹੇ ਇੰਡਸਟਰੀ। ਔਰ ਜਿਹੜਾ ਵਿਅਕਤੀ, ਬੇਸ਼ੱਕ ਅੱਜ ਮੁਗਲ ਰਾਜ ਨਹੀਂ ਹੈ, ਜਿਹੜਾ ਵਿਅਕਤੀ ਉੱਚੀ ਆਵਾਜ਼ 'ਚ ਆਪਣੀ ਆਵਾਜ਼ ਬੁਲੰਦ ਕਰਦਾ ਹੈ, ਉਹਨੂੰ ਫੜ ਲਿਆ ਜਾਂਦਾ ਹੈ, ਉਹਦੇ ਤੇ ਮੁਕੱਦਮੇ ਦਰਜ ਕਰ ਦਿੱਤੇ ਜਾਂਦੇ ਹੈ। ਇਹ 100 150 ਜਿਹੜੇ ਐਮਪੀਆਂ ਨੂੰ ਬਾਹਰ ਕਰ ਦੇਣਾ, ਚੁਣੇ ਹੋਏ ਲੋਕਾਂ ਨੂੰ ਆਵਾਜ਼ ਬੰਦ ਕਰਨੀ, ਅੱਧੇ ਦੇਸ਼ ਦੇ ਲੋਕਾਂ ਦੀ ਆਵਾਜ਼ ਬੰਦ ਕਰਕੇ ਪਹਿਲੀ ਵਾਰੀ ਅੱਜ 75 ਸਾਲਾਂ ਦੇ ਵਿੱਚ ਇਸ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਇਸ ਤਰ੍ਹਾਂ ਦਾ ਹੋਇਆ ਹੋਣਾ ਕਿ ਚੁਣੇ ਲੋਕਾਂ ਨੂੰ ਸੰਸਦ ਚੋਂ ਬਾਹਰ ਕੱਢ ਦਿੱਤਾ ਗਿਆ। ਔਰ ਅੱਜ ਦੇਸ਼ ਨੂੰ ਆਪਣੀ ਮਰਜ਼ੀ ਨਾਲ ਲੋਕ ਚਲਾਉਣਾ ਚਾਹੁੰਦੇ। ਕਿੱਥੇ ਵੱਡੇ ਵੱਡੇ ਉਦਯੋਗਪਤੀ ਸਾਡੇ ਕੋਲੇ ਸਾਡਾ ਸਭ ਕੁਝ ਬੰਦ ਕਰਨਾ ਚਾਹੁੰਦੇ, ਨਾ ਸਾਡੇ ਕੋਲ ਪੈਸਾ ਰਵੇ, ਨਾ ਤਾਕਤ ਰਵੇ। ਉਹਨਾਂ ਨੂੰ ਇਹ ਹੈ ਕਿ ਇਹ ਭੁੱਖੇ ਤਿਹਾਏ, ਜਿਸ ਤਰ੍ਹਾਂ ਪੁਰਾਣੀਆਂ ਫੌਜਾਂ ਕਿਵੇਂ ਲੜਦੀਆਂ ਸਨ, ਇਹ ਕਿਵੇਂ ਲੜਨਗੇ? ਇਹਨਾਂ ਤੋਂ ਸਭ ਕੁਝ ਖੋਹ ਲਓ, ਇਹਨਾਂ ਤੋਂ ਘਰ ਖੋਹ ਲਓ, ਇਹਨਾਂ ਤੋਂ ਤਾਕਤ ਖੋਹ ਲਓ, ਇਹਨਾਂ ਤੇ ਮੁਕੱਦਮੇ ਦਰਜ ਕਰ ਦਿਓ, ਇਹਨਾਂ ਕੋਲੇ ਪੈਸਾ ਨਾ ਹੋਵੇ, ਸਾਰੇ ਉਦਯੋਗ ਆਪਣੇ ਵੱਲ, ਉਦਯੋਗਪਤੀ ਆਪਣੇ ਵੱਲ ਕਰ ਲਓ, ਸੱਚ ਥੱਲੇ ਤੱਕ ਪਹੁੰਚੇ ਨਾ, ਮੀਡੀਆ ਲੋਕ ਖਰੀਦ ਲਓ। ਸੋ ਅੱਜ ਇਸ ਤਰ੍ਹਾਂ ਦੀ ਰਾਜਨੀਤੀ ਹੈ। ਇਸ ਤਰ੍ਹਾਂ ਦੀ ਰਾਜਨੀਤੀ ਦੇ ਨਾਲ ਨਜਿੱਠਣ ਵਾਸਤੇ ਸਾਨੂੰ ਆਪਦੇ ਮਨ ਦੇ ਵਿੱਚ ਦ੍ਰਿੜਤਾ ਪੈਦਾ ਕਰਨੀ ਪਏਗੀ, ਇਰਾਦਾ ਪੱਕਾ ਕਰਨਾ ਪਏਗਾ, ਨਿਸ਼ਾਨਾ ਬਣਾਉਣਾ ਪਏਗਾ ਕਿ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਗੱਲ ਤੋਂ ਸਾਨੂੰ ਡਟ ਕੇ ਖੜੇ ਹੋਣਾ ਹੈ ਤੇ ਅਸੀਂ ਪਾਰਟੀ ਦੀ ਲੜਾਈ ਲੜਨੀ ਹੈ। ਸੋ ਅਗਰ ਇਹ ਪ੍ਰਣ ਕਰ ਲਿਆ ਅਸੀਂ, ਤਾਂ ਫਿਰ ਅਸੀਂ ਕਾਮਯਾਬ ਹੋਵਾਂਗੇ। ਅੱਜ ਦੇ 138ਵੇਂ ਇਸ ਸਾਡੇ ਸਥਾਪਨਾ ਦਿਵਸ ਤੇ ਮੈਂ ਸਮੂਹ ਕਾਂਗਰਸ ਦੇ ਅਹੁਦੇਦਾਰਾਂ ਨੂੰ, ਮੇਰੇ ਸਾਥੀਆਂ ਨੂੰ, ਤਮਾਮ ਦਫ਼ਤਰ ਦੇ ਇੱਥੇ ਕਰਮਚਾਰੀਆਂ ਨੂੰ ਤੇ ਮੇਰੇ ਸਾਹਮਣੇ ਸੇਵਾ ਦਲ ਦੇ ਜਿਹੜੇ ਸਾਥੀਗਣ, ਜਿਨ੍ਹਾਂ ਦਾ 100ਵਾਂ ਸਥਾਪਨਾ ਦਿਵਸ ਹੈ, ਸਾਰੇ ਜਿਹੜੇ ਪਿੰਡਾਂ ਤੋਂ ਆਏ ਹੋਏ ਆਗੂ ਸਾਹਿਬਾਨ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ, ਵਧਾਈ ਦਿੰਦਾ ਹਾਂ ਔਰ ਨਾਲ ਹੀ ਨਾਲ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਨਜਿੱਠਣ ਵਾਸਤੇ ਸਾਨੂੰ ਕਮਜ਼ੋਰ ਕਰ ਰਹੀਆਂ ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਅਸੀਂ ਸਾਰੇ, ਕਿਉਂਕਿ ਉਹ ਚਾਹੁੰਦੇ ਨੇ ਵੀ ਇਹਨਾਂ ਨੂੰ ਪੈਸੇ 'ਚ ਕਮਜ਼ੋਰ ਕਰੀਏ। ਮੈਂ ਸੰਧੂ ਸਾਹਿਬ ਆਪਣੇ ਵੱਲੋਂ, ਸੋ ਆਪਦੇ ਵੱਲੋਂ ਮੈਂ ਚੈੱਕ ਸੀਗਾ ਤਿਲ ਫੁੱਲ ਭੇਟਾ, ਕਿਉਂਕਿ ਅੱਜ ਕਾਂਗਰਸ ਪਾਰਟੀ ਨੇ ਅੱਜ ਸਭ ਲੋਕਾਂ ਨੂੰ ਇਹ ਗੁਜ਼ਾਰਿਸ਼ ਕੀਤੀ ਹੈ ਜਿਹੜੇ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ, 138 ਰੁਪਏ ਤੋਂ ਲੈ ਕੇ, ਚਾਹੇ ਕੋਈ ਵਿਅਕਤੀ 138 ਰੁਪਏ ਆਨਲਾਈਨ ਉਹਨਾਂ ਨੇ ਐਪ ਬਣਾਈ ਹੈ, ਤੁਸੀਂ ਆਪਦੇ ਅਕਾਊਂਟ ਚੋਂ ਹੀ, ਆਪਦੇ ਟੈਲੀਫੋਨ ਤੋਂ ਹੀ 138 ਰੁਪਏ ਕਾਂਗਰਸ ਪਾਰਟੀ ਦੇ ਖਾਤੇ ਭੇਜ ਸਕਦੇ ਹੋ, ਕਿਉਂਕਿ ਇਹ ਉਦਯੋਗਪਤੀਆਂ ਦੀ ਪਾਰਟੀ ਨਹੀਂ ਹੈ, ਇਹ ਸਰਮਾਏਦਾਰਾਂ ਦੀ ਪਾਰਟੀ ਨਹੀਂ ਹੈ, ਇਹ ਹਿੰਦੂ, ਸਿੱਖ ਤੇ ਮੁਸਲਮਾਨ ਤੇ ਭਾਈਚਾਰੇ ਨੂੰ ਆਪਸ ਵਿੱਚ ਲੜਾ ਕੇ ਇਕੱਠੀ ਕੀਤੀ ਪਾਰਟੀ ਨਹੀਂ ਹੈ। ਇਹ ਸਾਰੇ ਦੇਸ਼ ਦੀ ਸੋਚ ਦੀ ਇੱਕ ਪਾਰਟੀ ਹੈ, ਸਭ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੀ ਹੈ। ਸੋ ਇਹ ਉਦਯੋਗਪਤੀਆਂ ਦੇ ਨਾਂ ਤੇ ਰਾਜਨੀਤੀ ਨਹੀਂ ਕੇਵਲ ਕਰਨਾ ਚਾਹੁੰਦੀ। ਇਸੇ ਕਰਕੇ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਸਾਹਿਬ ਨੇ ਔਰ ਸਾਡੇ ਟ੍ਰੈਜ਼ਰਰ ਅਜੇ ਮਾਕਨ ਜੀ ਨੇ ਇੱਕ ਐਪ ਸ਼ੁਰੂ ਕੀਤੀ ਹੈ, ਜਿਹਦੇ ਰਾਹੀਂ ਤੁਸੀਂ ਘਰ ਬੈਠੇ 138 ਰੁਪਏ ਕਿਸੇ ਨੇ ਕਰਨੀ ਹੈ ਤਾਂ ਉਹ 138 ਰੁਪਏ ਕਰ ਸਕਦਾ ਹੈ। 13,800 ਰੁਪਇਆ ਅਗਰ ਕੋਈ ਦੇਣਾ ਚਾਹੇ, ਉਹ 13,800 ਦੇ ਸਕਦਾ ਹੈ।
1380 ਰੁਪਏ, ਉਹ ਵੀ ਅਗਰ ਕੋਈ ਦੇਣਾ ਚਾਹਵੇ ਤਾਂ 1380 ਦੇ ਸਕਦਾ ਹੈ ਆਪਦੀ ਸ਼ਰਧਾ ਦੇ ਮੁਤਾਬਕ। ਤੇ ਕੋਈ ਜਿਹੜੀ ਅਪਰ ਲਿਮਿਟ ਹੈ, ਉਹ 1,38,000 ਰੁਪਏ ਹੈ, ਉਹ ਕੋਈ ਦੇਣਾ ਚਾਹਵੇ, ਕਿਉਂਕਿ ਅੱਜ 138ਵਾਂ ਸਥਾਪਨਾ ਦਿਵਸ ਹੈ। ਮੈਂ ਇਹਦੀ ਸ਼ੁਰੂਆਤ ਕਰਦੇ ਹੋਏ ਮੈਂ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸੰਧੂ ਜੀ ਨੂੰ, ਕਿਉਂਕਿ ਇਸ ਪਾਰਟੀ ਨੇ ਰਾਜੇ ਵੜਿੰਗ ਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਬਹੁਤ ਵੱਡਾ ਇਸ ਪਾਰਟੀ ਦਾ ਯੋਗਦਾਨ ਹੈ। ਮੈਂ ਆਮ ਘਰ ਤੋਂ ਉੱਠਿਆ, ਬਲਾਕ ਪ੍ਰਧਾਨ ਹੁੰਦਾ ਸੀ ਔਰ ਮੈਨੂੰ ਯਾਦ ਹੈ, ਅਸੀਂ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਲਾਈਨਾਂ 'ਚ ਖੜੇ ਹੋ, ਇਸੇ ਤਰ੍ਹਾਂ ਲਾਈਨਾਂ 'ਚ ਖੜ ਕੇ ਨਾਅਰੇ ਮਾਰੇ ਕਰਦੇ ਸੀ ਆਪਦੇ ਲੀਡਰ ਸਾਹਿਬਾਨਾਂ ਦੇ ਤੇ ਝੰਡੇ ਨੂੰ ਅਸੀਂ ਸਲਾਮੀ ਦਿੰਦੇ ਸੀ, ਕਾਂਗਰਸ ਪਾਰਟੀ ਦੇ ਨੂੰ ਵੀ ਤੇ ਦੇਸ਼ ਦੇ ਨੂੰ ਵੀ। ਤੇ ਅੱਜ ਉਸੇ ਪਾਰਟੀ ਨੇ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਉਣ ਦਾ ਮੌਕਾ ਦਿੱਤਾ ਹੈ, ਇੱਥੋਂ ਤੱਕ ਪਹੁੰਚਾਉਣ ਦਾ ਮੌਕਾ ਦਿੱਤਾ ਹੈ। ਇਸੇ ਕਰਕੇ ਮੈਂ ਆਪਦੀ ਤਿਲਫੁੱਲ ਭੇਟਾ ਸੰਧੂ ਸਾਹਿਬ 1,38,000 ਰੁਪਏ ਦਾ ਚੈੱਕ ਅੱਜ ਤੁਹਾਨੂੰ ਇਹ ਸੌਂਪ ਰਿਹਾ ਤਾਂ ਜੋ ਇਹ ਦੇਸ਼ ਦੇ ਨੇਕ ਕੰਮਾਂ ਵਾਸਤੇ ਪਾਰਟੀ ਲਾਵੇ ਤੇ ਦੇਸ਼ ਦੇ ਲੋਕਾਂ ਦੀ ਆਵਾਜ਼ ਤੇ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਲੜੇ। ਅਸੀਂ ਸਭ ਕੁਝ ਮੈਂ ਵੇਚ ਦਿਆਂਗੇ ਇਸ ਦੇਸ਼ ਦੀ ਖਾਤਰ। ਮੈਨੂੰ ਯਾਦ ਹੈ, ਮੈਂ 11 ਸਤੰਬਰ ਨੂੰ ਅਮਰੀਕਾ 'ਚ ਗਿਆ ਸੀ, 2002 ਦੀ ਗੱਲ ਹੈ, ਤੇ ਉਦੋਂ ਉਹ ਜਹਾਜ਼ ਮਾਰੇ ਸੀ ਟਾਵਰਾਂ ਦੇ ਵਿੱਚ। ਤੇ ਮੈਂ ਜੌਨ ਐਫ ਕੈਨੇਡੀ ਜਦੋਂ ਉਤਰਿਆ ਨਿਊਯਾਰਕ, ਤੇ ਮੈਂ ਪਹਿਲੀ ਵਾਰੀ ਅਮਰੀਕਾ 'ਚ ਗਿਆ, ਤੇ ਅਮਰੀਕਾ ਵੇਖਣ ਨੂੰ ਤੁਹਾਨੂੰ ਪਤਾ ਹੀ ਹੈ, ਤਾਂ ਬੰਦਾ ਆਸੇ-ਪਾਸੇ ਜ਼ਿਆਦਾ ਨਜ਼ਰਾਂ ਘੁਮਾਉਂਦਾ ਕਿ ਪਹਿਲੀ ਵਾਰੀ ਇਸ ਧਰਤੀ ਤੇ ਆਏ ਹੈ। ਅਮਰੀਕਾ ਦਾ ਨਾਂ ਸੁਣਿਆ ਸੀ ਤੇ ਜਦੋਂ ਵੇਖਿਆ ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਵੱਡੇ ਵੱਡੇ ਘਰ ਤੇ ਕਾਰਾਂ ਵੱਡੀਆਂ ਵੱਡੀਆਂ, ਹਰ ਕਾਰ ਤੇ ਲਿਖਿਆ ਸੀ "ਗੌਡ ਬਲੈਸ ਅਮਰੀਕਾ", ਇੱਕ ਸਟਿੱਕਰ ਲੱਗਿਆ ਸੀ। ਹਰ ਘਰ ਦੇ ਬਾਹਰ ਝੰਡਾ ਲੱਗਿਆ ਸੀ ਅਮਰੀਕਾ ਦਾ, ਲਿਖਿਆ ਸੀ "ਗੌਡ ਬਲੈਸ ਅਮਰੀਕਾ"। ਤੇ ਰਾਸ਼ਟਰਪਤੀ ਨੇ ਜਦੋਂ ਦੇਸ਼ ਦੇ ਲਈ ਕੁਝ ਮੰਗਿਆ, ਲੋਕ ਕਹਿੰਦੇ ਸੀ ਅਸੀਂ ਘਰ, ਗਹਿਣੇ ਸਭ ਕੁਝ ਵੇਚ ਕੇ ਆਪਣੀ ਅਸੀਂ ਇਸ ਧਰਤੀ ਮਾਂ ਦੇ ਵਾਸਤੇ, ਆਪਦੇ ਦੇਸ਼ ਦੀ ਖਾਤਰ ਕੁਰਬਾਨ ਕਰ ਦਿਆਂਗੇ। ਇਹ ਤਾਂ 1,38,000 ਹੈ। ਇਸ ਦੇਸ਼ ਨੂੰ ਬਚਾਉਣ ਵਾਸਤੇ ਹਜ਼ਾਰਾਂ ਸੂਰਬੀਰ ਯੋਧਿਆਂ ਨੇ ਆਪਦਾ ਬਲੀਦਾਨ ਦਿੱਤਾ ਹੈ। ਅਸੀਂ ਅਗਰ ਸਾਡਾ ਸਭ ਕੁਝ ਲੱਗ ਜਾਏ ਇਸ ਦੇਸ਼ ਨੂੰ ਦੁਬਾਰੇ ਖੜਾ ਕਰਨ ਤੇ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਲੜਾਈ ਲੜਨ ਵਾਸਤੇ ਅਗਰ ਕਾਂਗਰਸ ਪਾਰਟੀ ਮੰਗੇਗੀ, ਅਸੀਂ ਹਮੇਸ਼ਾ ਹਾਜ਼ਰ ਰਵਾਂਗੇ। ਔਰ ਅੱਜ ਮੈਂ ਸਮਝਦਾ ਕਿ ਕੱਲ ਮੱਥਾ ਟੇਕ ਕੇ ਆਏ ਹਾਂ, ਜਿਹੜੀ ਦੁਨੀਆ ਦੀ ਬੇਮਿਸਾਲ ਸ਼ਹਾਦਤ ਸਾਡੇ ਸਾਹਿਬਜ਼ਾਦਿਆਂ ਨੇ, ਉਹਨਾਂ ਦਾ ਵੀ ਦਿਹਾੜਾ ਚੱਲ ਰਿਹਾ ਹੈ। ਉੱਥੇ ਜਾ ਕੇ ਜਿਹੜੀ ਮਨ ਨੂੰ ਸਕੂਨ ਮਿਲਦਾ ਹੈ, ਜਿਹੜੀ ਆਦਮੀ ਦੇ ਵਿੱਚ ਤਾਕਤ ਆਉਂਦੀ ਹੈ ਮੱਥਾ ਟੇਕ ਕੇ, ਕੱਲ ਮੱਥਾ ਟੇਕ ਕੇ ਉੱਥੇ ਸੱਚੇ ਪਾਤਸ਼ਾਹ ਦੇ ਅੱਗੇ ਵੀ ਅਰਦਾਸ ਕਰਕੇ ਆਏ ਹਾਂ ਕਿ ਹੇ ਸੱਚੇ ਪਾਤਸ਼ਾਹ, ਇਹ ਬਲ ਦੇਈਂ, ਜਿਵੇਂ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਬਲ ਮੈਂ ਸਮਝਦਾ ਕਿ ਇਹਨਾਂ ਛੋਟੀਆਂ ਉਮਰਾਂ 'ਚ ਨੀਹਾਂ 'ਚ ਚਿਣੇ ਗਏ ਤੇ ਘਬਰਾਏ ਨਹੀਂ, ਕਿਸੇ ਗੱਲ ਤੋਂ ਸ਼ਿਰਕਤ ਨਹੀਂ ਕੀਤੀ ਆਪਦੇ ਮਨ ਦੇ ਵਿੱਚ। ਨਹੀਂ ਤਾਂ ਏਡੇ ਏਡੇ ਨੰਨੇ ਮੁੰਨੇ, ਮੈਂ ਸਮਝਦਾ ਸਾਡੇ ਉਹ ਗੁਰੂ ਦੇ ਲਾਲ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਇਹ ਮਹੀਨਾ ਪੋਹ ਦਾ ਮਹੀਨਾ ਉਹਨਾਂ ਨੂੰ ਵੀ ਸਮਰਪਿਤ ਹੈ। ਅੱਜ ਅਸੀਂ ਉਹਨਾਂ ਵਾਸਤੇ ਵੀ ਮੈਂ ਸਮਝਦਾ ਕਿ ਸਾਡੀ ਸਿਰ ਝੁਕਾਉਣੇ ਹੈ। ਪਰਮਾਤਮਾ ਬਲ ਬਖਸ਼ੇ ਹਰ ਪੰਜਾਬੀ ਤੇ ਕਿ ਇਸੇ ਤਰ੍ਹਾਂ ਹੀ ਅਸੀਂ ਪ੍ਰੇਰਨਾ ਲੈ ਕੇ ਆਪਦੇ ਗੁਰੂਆਂ ਤੋਂ ਇਸੇ ਤਰ੍ਹਾਂ ਅਸੀਂ ਸੱਚਾਈ ਦੇ ਲਈ ਲੜਦੇ ਰਹੀਏ, ਆਪਦੀ ਕੌਮ ਵਾਸਤੇ ਲੜਦੇ ਰਹੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਫੇਰ ਤੁਹਾਨੂੰ ਸਥਾਪਨਾ ਦਿਵਸ ਦੀਆਂ ਤੇ ਸੇਵਾਦਾਰ ਵਾਲਿਆਂ ਨੂੰ 100ਵੇਂ ਸਥਾਪਨਾ ਦਿਵਸ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਪਰਮਾਤਮਾ ਸਾਨੂੰ ਸਾਰਿਆਂ ਨੂੰ ਬਲ ਬਖਸ਼ੇ ਤੇ ਚੜ੍ਹਦੀ ਕਲਾ ਬਖਸ਼ੇ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
परेड राष्ट्रगान शुरू करेंगे।
ਜਨ ਗਨ ਮੰਗਲ ਨਾਇਕ ਜੈ ਹੇ ਭਾਰਤ ਭਾਗ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵੜ ਉਤਕਲ ਬੰਗਾ। ਵਿੰਧ ਹਿਮਾਚਲ ਜਮੁਨਾ ਗੰਗਾ ਊਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਸਭ ਜੈ ਗਾਥਾ। ਜਨ ਗਨ ਮੰਗਲ ਦਾਇਕ ਜੈ ਹੇ ਭਾਰਤ ਭਾਗ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਆਜ਼ਾਦ ਹਿੰਦ ਕੌਮੀ ਨਾਰਾ।
ਜ਼ਿੰਦਾਬਾਦ! ਵੰਦੇ ਮਾਤਰਮ।